ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਚਲਦਿਆਂ ਡੀਜੀਪੀ ਪੰਜਾਬ ਵੱਲੋਂ ਨਸ਼ਿਆਂ ਦਾ ਵਪਾਰ ਕਰਨ ਜਾਂ ਫਿਰ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਢਿੱਲ ਨਾ ਵਰਤੀ ਜਾਵੇ। ਉੱਥੇ ਹੀ ਪਠਾਨਕੋਟ ਦੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪਠਾਨਕੋਟ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡੀਐਸਪੀ ਸੁਮੀਤ ਸਿੰਘ ਮਾਨ ਨੇ ਦੱਸਿਆ ਕਿ ਪਠਾਨਕੋਟ ਦੇ ਡਿਵੀਜ਼ਨ ਨੰਬਰ ਦੋ ਵਿੱਚ ਇੱਕ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਪੱਚੀ ਗ੍ਰਾਮ ਹੈਰੋਇਨ, ਨੌਂ ਹਜ਼ਾਰ ਪੰਜ ਸੌ ਡਰੱਗ ਮਨੀ, ਇੱਕ ਇਨੋਵਾ ਦੇ ਨਾਲ ਨਾਲ ਦੋ ਦੋਸ਼ੀਆਂ ਨੂੰ ਵੀ ਕਾਬੂ ਕੀਤਾ ਗਿਆ ਹੈ, ਜਿਸ ਵਿੱਚ ਇੱਕ ਦਾ ਨਾਂ ਰੋਹਿਤ, ਜਿਹੜਾ ਕਿ ਕੱਚੇ ਕੁਆਟਰ ਪਠਾਨਕੋਟ ਦਾ ਰਹਿਣ ਵਾਲਾ ਹੈ, ਤੇ ਦੂਸਰੇ ਦਾ ਨਾਂ ਸਤਪਾਲ, ਜਿਹੜਾ ਕਿ ਨੰਗਲਪੁਰ ਦਾ ਰਹਿਣ ਵਾਲਾ ਹੈ। ਉਹਨਾਂ ਨੇ ਕਿਹਾ ਕਿ ਡਿਵੀਜ਼ਨ ਨੰਬਰ ਦੋ ਦੇ ਨਾਲ ਨਾਲ ਮਮੂਨ ਵਿਖੇ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਮੁੰਸ਼ੀ ਕੁਮਾਰ ਉਰਫ ਮਨੀ ਦੇ ਖਿਲਾਫ ਨਸ਼ੇ ਨੂੰ ਲੈ ਕੇ ਮਾਮਲਾ ਦਰਜ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਦਾ ਰਵੱਈਆ ਨਸ਼ੇ ਕਰਨ ਵਾਲਿਆਂ ਤੇ ਨਸ਼ੇ ਦਾ ਵਪਾਰ ਕਰਨ ਵਾਲਿਆਂ ਦੇ ਖਿਲਾਫ ਪੂਰੀ ਤਰ੍ਹਾਂ ਸਖਤ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਨਸ਼ਾ ਕਰਨ ਵਾਲਿਆਂ ਦੀ ਕੋਈ ਜ਼ਰੂਰਤ ਨਹੀਂ ਤੇ ਨਾ ਹੀ ਕੋਈ ਥਾਂ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਨਸ਼ੇ ਤੋਂ ਬਾਜ਼ ਨਹੀਂ ਆ ਸਕਦੇ, ਉਹ ਪੰਜਾਬ ਨੂੰ ਛੱਡ ਕੇ ਚਲੇ ਜਾਣ, ਕਿਉਂਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਹੀਂ ਵਗਣ ਦਿੱਤਾ ਜਾਵੇਗਾ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਚੱਲੀ ਹੈ, ਉਹਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਅ, ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਆ, ਪੈਡਲਰਸ ਆ, ਸਮਗਲਰਸ ਆ, ਉਹਨਾਂ ਤੇ ਪਠਾਨਕੋਟ ਡਿਸਟ੍ਰਿਕਟ 'ਚ ਲਗਾਤਾਰ ਹੀ ਐਫ ਆਈ ਆਰਸ ਲੌਜ ਕਰ ਰਹੇ ਹਾਂ। ਇਸੇ ਦੀ ਕੜੀ 'ਚ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਪਿਛਲੇ ਚੌਵੀ ਘੰਟਿਆਂ 'ਚ ਆਪਾਂ ਜਿਹੜੇ ਸਬ ਡਿਵੀਜ਼ਨ ਸਿਟੀ 'ਚ ਦੋ ਮੁਕੱਦਮੇ under N D P S act ਦਰਜ ਕੀਤੇ ਆ। Police station division number ਦੋ ਪਠਾਨਕੋਟ 'ਚ ਐਫ ਆਈ ਆਰ ਨੰਬਰ ਤੇਤੀ ਅੰਡਰ ਸੈਕਸ਼ਨ ਇੱਕੀ ਬੀ, ਸਤਾਈ ਏ, ਇਕਾਹਠ ਪਚਾਸੀ N D P S act, ਇਹਦੇ 'ਚ ਦੋ ਜਿਹੜੇ ਦੋਸ਼ੀ ਹੈ, ਉਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ ਤੇ ਉਹਨਾਂ ਦੀ ਅਰੈਸਟ ਪਈ ਹੈ। ਇੱਕ ਦਾ ਨਾਮ ਹੈ ਜੀ ਸਤਪਾਲ ਪੁੱਤਰ ਪੂਰਨ ਚੰਦ, ਵਾਸੀ ਨਰਾਇਣ ਚੱਕ, ਅ, ਨੰਗਲਭੂਰ, ਪਠਾਨਕੋਟ। ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ, ਵਾਸੀ ਅ, ਭਰਤ ਨਗਰ, ਕੱਚੇ ਕੁਆਟਰ ਨਜ਼ਦੀਕ ਅ, ਨਜ਼ਦੀਕ ਡੱਸ਼ੀ ਦਸਾਮ। ਇਹ ਬੇਸਿਕਲੀ ਡਿਵੀਜ਼ਨ ਨੰਬਰ ਦੋ ਦਾ ਹੀ ਰਹਿਣ ਵਾਲਾ। ਇਹ ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ ਪੱਚੀ ਗ੍ਰਾਮ ਹੈਰੋਇਨ, ਪਚਾਨਵੇਂ ਸੌ ਰੁਪਇਆ ਡਰੱਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ ਐਚ ਪੀ ਸਤਾਨਵੇਂ ਨੌਂ ਅੱਠ ਨੌਂ ਅੱਠ, ਰੰਗ ਚਿੱਟਾ ਜਿਹੜੀ ਹੈ, ਇਹ ਇਹਨਾਂ ਤੋਂ ਬਰਾਮਦ ਹੋਈ ਹੈ ਤੇ ਇਹਨਾਂ ਦੀ ਅਰੈਸਟ ਪਈ ਹੈ ਜੀ। ਉਹਦੇ ਬਾਅਦ ਜਿਹੜਾ ਦੂਸਰਾ ਅ, ਮੁਕੱਦਮਾ ਆਪਾਂ ਦਿੱਤਾ, ਉਹ ਪੁਲਿਸ ਸਟੇਸ਼ਨ ਮਾਮੂਨ ਕੈਂਟ 'ਚ ਦਿੱਤਾ ਜੀ। ਐਫ ਆਈ ਆਰ ਨੰਬਰ ਚੌਂਤੀ ਅੰਡਰ ਸੈਕਸ਼ਨ ਇੱਕੀ ਸਤਾਈ ਬੀ, ਇਕਾਹਠ ਪਚਾਸੀ ਐਨ ਡੀ ਪੀ ਐਸ act. ਇਹ ਜਿਹੜਾ ਅ, ਮੁਕੱਦਮਾ ਆਪਾਂ ਦਿੱਤਾ ਅ, ਮੁਨਸ਼ੀ ਕੁਮਾਰ ਉਰਫ ਮਨੀ, ਪੁੱਤਰ ਦਰਬਾਰੀ ਲਾਲ, ਵਾਸੀ ਕੱਚੇ ਕੁਆਟਰ, ਮਾਡਲ ਟਾਊਨ, ਇਹ ਡਿਵੀਜ਼ਨ ਨੰਬਰ ਦੋ ਦਾ ਹੀ ਰਹਿਣ ਵਾਲਾ। ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਓਪਨਲੀ ਇਹਦੀ ਸ਼ਿਕਾਇਤ ਵੀ ਕੀਤੀ ਹੈ ਇਹ ਮਨੀ ਦੀ ਕਿ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ, ਤੇ ਇਹਨੂੰ ਅੱਜ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਇਹਦੇ ਕੋਲੋਂ ਵੀਹ ਗ੍ਰਾਮ ਹੈਰੋਇਨ, ਦਸ ਹਜ਼ਾਰ ਰੁਪਇਆ ਡਰੱਗ ਮਨੀ ਅਤੇ ਐਕਟੀਵਾ ਸਕੂਟੀ ਨੰਬਰ ਪੀ ਬੀ ਪੈਂਤੀ A F nine zero six five ਇਹ ਬਰਾਮਦ ਹੋਈ ਹੈ। ਤੇ ਟੋਟਲ ਸਿਟੀ ਸਬ ਡਿਵੀਜ਼ਨ 'ਚ ਪਿਛਲੇ ਚੌਵੀ ਘੰਟਿਆਂ 'ਚ ਤਿੰਨ ਬੰਦਿਆਂ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਉਹ ਰਜਿਸਟਰ ਹੋਏ ਆ। ਤੇ ਇਹਦੇ 'ਚ ਮੈਂ ਦੁਬਾਰਾ ਉਹੀ ਗੱਲ ਕਹਿਣਾ ਚਾਹੂੰਗਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਲਗਾਤਾਰ ਹੀ ਜਿਹੜੇ ਡਰੱਗ ਪੈਡਲਰਸ ਹੈ, ਉਹਨਾਂ ਦੇ ਖਿਲਾਫ ਡੇਲੀ ਬੇਸ 'ਤੇ ਆਪਾਂ ਐਕਸ਼ਨ ਕਰ ਰਹੇ ਹਾਂ। ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਵੀ ਆਪਾਂ ਇੱਕ ਜਿਹੜਾ ਲੜਕਾ ਰਾਊਂਡ ਅਪ ਕੀਤਾ ਵਿਦ ਰਿਕਵਰੀ, ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦੇਵਾਂਗੇ। ਤੇ ਡੇਲੀ ਬੇਸ 'ਤੇ ਆਪਾਂ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਹਾਂ ਤੇ ਇਹਨਾਂ ਦੇ ਐਕਸ਼ਨ ਕਰ ਰਹੇ ਹਾਂ, ਇਹਨਾਂ ਦੀ ਅਰੈਸਟਾਂ ਪਾ ਰਹੇ ਹਾਂ, ਰਿਕਵਰੀਆਂ ਕਰ ਰਹੇ ਹਾਂ। ਡਰੱਗ ਮਨੀ ਵੀ ਇਹ 'ਚ ਬਰਾਮਦ ਹੋ ਰਹੀ ਹੈ। ਗੱਡੀਆਂ ਤੁਸੀਂ ਦੇਖ ਰਹੇ ਹੋ, ਇਨੋਵਾ ਮਿਲੀ ਹੈ, ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ। ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਹੀ ਜਿਹੜੇ ਪੈਡਲਰਸ ਦੇ ਖਿਲਾਫ ਪਠਾਨਕੋਟ 'ਚ ਐਕਸ਼ਨ ਕਰ ਰਹੇ ਹਾਂ। ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ। ਤੇ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਅੱਗੇ ਆਓ, ਸਾਨੂੰ ਇਨਫੋਰਮੇਸ਼ਨ ਦਿਓ ਤੇ ਆਪਾਂ ਇਹ ਜਿਹੜੇ ਪੈਡਲਰਸ ਆ, ਇਹਨਾਂ ਦੇ ਖਿਲਾਫ ਡੇਲੀ ਬੇਸ 'ਤੇ ਐਕਸ਼ਨ ਕਰੀਏ, ਤਾਂ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ, ਡਿਮਾਂਡ ਹੈ, ਸਪਲਾਈ ਹੈ, ਉਹ ਰੁਕ ਸਕੇ ਤੇ ਜਿਹੜੇ ਆਪਣੇ ਬੱਚੇ ਆ ਉਹ ਬਚ ਸਕਣ। ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ ਆ, ਅਗੇਨ ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੂੰਗਾ ਕਿ ਵੀ ਇਹ ਜਿਹੜਾ ਕੰਮ ਹੈ ਛੱਡ ਦਿਓ। ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ, ਤਾਂ ਫਿਰ ਤੁਸੀਂ ਦੇਖੀ ਰਹੇ ਹੋ ਕਿ ਡੇਲੀ ਬੇਸ 'ਤੇ ਆਪਾਂ ਪਠਾਨਕੋਟ ਜ਼ਿਲ੍ਹੇ 'ਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਪਰਚੇ ਹੋ ਰਹੇ ਆ, ਉਹ ਇਹਨਾਂ ਦੇ ਖਿਲਾਫ ਹੀ ਹੋ ਰਹੇ ਆ ਜਿਹੜੇ ਵੇਚ ਰਹੇ।
ਅਕਿਊਜ਼ਡ ਸਾਰੇ ਨਵੇਂ ਨੇ ਜਾਂ ਪਹਿਲਾਂ ਵੀ ਕੋਈ ਡਰੱਗ ਕੇਸ ਇਹਨਾਂ ਦੇ ਰਿਲੇਟਡ ਹੈਗੇ ਨੇ?
ਜੀ, ਇਹਨਾਂ ਦਾ ਆਪਾਂ ਵੈਸੇ ਚੈੱਕ ਕਰ ਰਹੇ ਹਾਂ ਡਿਟੇਲਸ ਕਿ ਵੀ ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਹੈ। ਵੈਸੇ ਇਹਨਾਂ ਚੋਂ ਜਿਹੜਾ ਇੱਕ ਲੜਕਾ, ਉਹਦਾ ਤਾਂ ਮੈਨੂੰ ਲੱਗਦਾ ਪਾਸਟ ਪਾਸਟ ਕ੍ਰਿਮੀਨਲ ਰਿਕਾਰਡ ਹੋਊਗਾ, ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆਇਆ ਤੇ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.